ਮੈਂ ਵਿਆਹ ਤੋਂ ਬਾਅਦ ਆਪਣੇ ਪੇਕੇ ਘਰ ਰਹਿੰਦੀ ਸੀ। ਮੇਰਾ ਭਰਾ ਬਹੁਤ ਸੋਹਣਾ ਤੇ ਜਵਾਨ ਮੁੰਡਾ ਸੀ। ਜਦੋਂ ਉਸ ਦੇ ਵਿਆਹ ਦੀ ਗੱਲ ਕੀਤੀ ਤਾਂ ਉਸਨੇ ਕਿਹਾ, ਮੈਂ ਛੋਟੀ ਉਮਰ ਦੀ ਕੁੜੀ ਨਾਲ ਵਿਆਹ ਕਰਵਾਉਣਾ ਹੈ। ਅਸੀਂ ਉਸ ਦਾ ਵਿਆਹ ਇੱਕ ਛੋਟੀ ਉਮਰ ਦੀ ਮਾਸੂਮ ਤੇ ਜਵਾਨ ਕੁੜੀ ਨਾਲ ਕਰਵਾ ਦਿੱਤਾ। ਪਰ ਪਹਿਲੀ ਰਾਤ ਕਮਰੇ ਵਿੱਚ ਜਾਣ ਤੋਂ ਪਹਿਲਾਂ ਮੈਂ ਆਪਣੇ ਭਰਾ ਨੂੰ ਸਮਝਾਇਆ ਕਿ ਉਹ ਆਪਣੀ ਪਤਨੀ ਨਾਲ ਪਿਆਰ ਨਾਲ ਪੇਸ਼ ਆਵੇ, ਕਿਉਂਕਿ ਉਹ ਅਜੇ ਨਾਦਾਨ ਹੈ। ਮੈਂ ਆਪਣੇ ਕਮਰੇ ਵਿੱਚ ਆ ਗਈ। ਮੈਂ ਆਪਣਾ ਫੋਨ ਚੁੱਕਿਆ, ਉਸ ਵਿੱਚ ਇੱਕ ਵਾਇਸ ਸੁਨੇਹਾ ਆਇਆ ਸੀ। ਜਿਵੇਂ ਹੀ ਮੈਂ ਉਹ ਸੁਨੇਹਾ ਸੁਣਿਆ, ਮੇਰੇ ਹੋਸ਼ ਉੱਡ ਗਏ। ਮੈਂ ਤੁਰੰਤ ਆਪਣੇ ਭਰਾ ਦੇ ਕਮਰੇ ਵੱਲ ਭੱਜੀ, ਕਿਉਂਕਿ ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਮੇਰਾ ਨਾਮ ਆਰਤੀ ਹੈ। ਮੇਰਾ ਭਰਾ ਉਮਰ ਵਿੱਚ ਮੇਰੇ ਤੋਂ ਛੋਟਾ ਸੀ, ਪਰ ਭਰਾ ਭਾਵੇਂ ਛੋਟੇ ਹੋਣ, ਉਹ ਵੱਡੇ ਹੀ ਲੱਗਦੇ ਹਨ। ਮੇਰੇ ਭਰਾ ਦਾ ਨਾਂ ਅਮਨ ਹੈ। ਉਹ ਸਾਡੇ ਪੂਰੇ ਮੁਹੱਲੇ ਦਾ ਸਭ ਤੋਂ ਸੋਹਣਾ ਨੌਜਵਾਨ ਸੀ। ਜਦੋਂ ਉਸ ਦੇ ਵਿਆਹ ਦੀ ਗੱਲ ਆਈ ਤਾਂ ਮੇਰੀ ਮਾਂ ਦੀ ਇੱਕ ਹੀ ਮੰਗ ਸੀ ਕਿ ਕੁੜੀ ਬਹੁਤ ਸੋਹਣੀ ਹੋਣੀ ਚਾਹੀਦੀ ਹੈ, ਤੇ ਸਾਨੂੰ ਕੋਈ ਸੋਹਣੀ ਕੁੜੀ ਨਹੀਂ ਮਿਲ ਰਹੀ ਸੀ, ਕਿਉਂਕਿ ਅਸੀਂ ਸਭ ਤੋਂ ਵਧੀਆ ਰਿਸ਼ਤਾ ਲੱਭ ਰਹੇ ਸੀ। ਕੁਝ ਕੁੜੀਆਂ ਸਾਨੂੰ ਬਹੁਤ ਸੋਹਣੀਆਂ ਲੱਗੀਆਂ, ਪਰ ਉਹ ਹੋਰ ਮਾਮਲਿਆਂ ਵਿੱਚ ਚੰਗੀਆਂ ਨਹੀਂ ਸੀ। ਅਸੀਂ ਉਹਨਾਂ ਲੋਕਾਂ ਵਿੱਚੋਂ ਨਹੀਂ ਸੀ ਕਿ ਨੂੰਹ ਨੂੰ ਨੌਕਰਾਣੀ ਬਣਾ ਕੇ ਰੱਖਦੇ। ਜੇਕਰ ਕੁੜੀ ਆਪਣੇ ਮਾਪਿਆਂ ਦੇ ਘਰ ਦੀ ਲਾਡਲੀ ਹੁੰਦੀ ਤਾਂ ਅਸੀਂ ਵੀ ਉਸ ਨੂੰ ਲਾਡਲੀ ਬਣਾ ਕੇ ਰੱਖਣਾ ਸੀ, ਕਿਉਂਕਿ ਮੇਰਾ ਵੀ ਇੱਕ ਹੀ ਭਰਾ ਸੀ। ਜਦੋਂ ਅਸੀਂ ਇੱਕ ਕੁੜੀ ਦੇ ਘਰ ਰਿਸ਼ਤਾ ਦੇਖਣ ਗਏ ਤਾਂ ਉਸ ਦੇ ਘਰ ਦੇ ਬਾਹਰ ਵੱਡਾ ਵਿਹੜਾ ਸੀ। ਪਿੰਡਾਂ ਦੇ ਘਰ ਵੈਸੇ ਵੀ ਵੱਡੇ ਹੁੰਦੇ ਹਨ। ਉਸ ਵਿਹੜੇ ਵਿੱਚ ਇੱਕ ਪਿਆਰੀ ਸੋਹਣੀ ਕੁੜੀ ਆਪਣੇ ਗਲੇ ਵਿੱਚ ਦੁਪੱਟਾ ਪਾ ਕੇ ਖੇਡ ਰਹੀ ਸੀ। ਅਸੀਂ ਸੋਚਿਆ ਕਿ ਇਹ ਕੁੜੀ ਦੀ ਛੋਟੀ ਭੈਣ ਹੈ। ਮੈਂ ਆਪਣੀ ਮਾਂ ਨੂੰ ਕਿਹਾ, ਇਹ ਤਾਂ ਸੁੰਦਰ ਲੱਗ ਰਹੀ ਹੈ, ਪਰ ਪਤਾ ਨਹੀਂ ਇਸ ਦੀ ਭੈਣ ਕਿਵੇਂ ਦੀ ਹੋਵੇਗੀ। ਮਾਂ ਨੇ ਕਿਹਾ, ਹਾਂ ਚਲੋ ਦੇਖਦੇ ਹਾਂ। ਜਦੋਂ ਅਸੀਂ ਅੰਦਰ ਜਾ ਕੇ ਬੈਠ ਕੇ ਗੱਲਾਂ ਕਰਨ ਲੱਗੇ ਤਾਂ ਉਸ ਦੀ ਮਾਂ ਨੇ ਕਿਹਾ ਕਿ ਮੈਂ ਆਪਣੀ ਧੀ ਰੂਪਾ ਨੂੰ ਬੁਲਾਉਂਦੀ ਹਾਂ। ਉਹੀ ਕੁੜੀ ਆਪਣੇ ਕੱਪੜੇ ਬਦਲ ਕੇ ਵਧੀਆ ਤਰੀਕੇ ਨਾਲ ਦੁਪੱਟਾ ਸਿਰ ਤੇ ਲੈ ਕੇ ਹੱਥ ਵਿੱਚ ਟਰੇ ਫੜ ਕੇ ਅੰਦਰ ਆ ਗਈ। ਅਸੀਂ ਖੁਸ਼ ਹੋ ਗਏ ਕਿ ਚਲੋ ਇਹ ਉਹੀ ਕੁੜੀ ਹੈ। ਮੈਂ ਉਸ ਦੀ ਚੋਰੀ ਛਿਪੇ ਫੋਟੋ ਖਿੱਚ ਕੇ ਆਪਣੇ ਭਰਾ ਨੂੰ ਭੇਜ ਦਿੱਤੀ ਤਾਂ ਉਸਨੇ ਵੀ ਕਿਹਾ ਕਿ ਮੈਨੂੰ ਇਹ ਕੁੜੀ ਪਸੰਦ ਹੈ। ਇਸ ਲਈ ਮੈਂ ਆਪਣੀ ਮਾਂ ਨੂੰ ਇਸ਼ਾਰਾ ਕੀਤਾ ਤੇ ਕਿਹਾ ਕਿ ਗੱਲ ਪੱਕੀ ਕਰ ਦਿੰਦੇ ਹਾਂ। ਜਦੋਂ ਅਸੀਂ ਗੱਲ ਪੱਕੀ ਕਰਕੇ ਵਾਪਸ ਆ ਗਏ ਤਾਂ ਮੈਂ ਭਰਾ ਨੂੰ ਦੱਸਿਆ ਕਿ ਉਹ ਅਜਿਹੀਆਂ ਹਰਕਤਾਂ ਕਰ ਰਹੀ ਸੀ ਕਿ ਉਸਨੇ ਪਾਣੀ ਦਿੰਦੇ ਹੋਏ ਮਾਂ ਦੇ ਉੱਤੇ ਡੋਲ੍ਹ ਦਿੱਤਾ ਤੇ ਫਿਰ ਬਾਅਦ ਵਿੱਚ ਹੱਸਣ ਲੱਗੀ। ਤਾਂ ਮੇਰੇ ਭਰਾ ਨੇ ਵੀ ਹੱਸ ਕੇ ਕਿਹਾ ਕਿ ਜੇਕਰ ਅਜਿਹਾ ਹੈ ਤਾਂ ਚੰਗੀ ਗੱਲ ਹੈ, ਘਰ ਵਿੱਚ ਰੌਣਕ ਲੱਗੀ ਰਹੇਗੀ। ਅਜੇ ਇਹ ਸਭ ਸਾਨੂੰ ਠੀਕ ਲੱਗ ਰਿਹਾ ਸੀ, ਪਰ ਜਦੋਂ ਵੀ ਅਸੀਂ ਉਸ ਦੇ ਘਰ ਜਾਂਦੇ ਸੀ ਤਾਂ ਉਹ ਕੋਈ ਨਾ ਕੋਈ ਹਰਕਤ ਜਾਂ ਮਸਤੀ ਕਰ ਦਿੰਦੀ ਸੀ।
ਹੁਣ ਮੇਰੀ ਮਾਂ ਨੂੰ ਥੋੜ੍ਹੀ ਚਿੰਤਾ ਹੋਣ ਲੱਗੀ ਤੇ ਉਸਨੇ ਕਿਹਾ ਕਿ ਇਹ ਕੁੜੀ ਮੈਨੂੰ ਬਿਲਕੁਲ ਵੀ ਚੰਗੀ ਨਹੀਂ ਲੱਗ ਰਹੀ। ਅਜਿਹਾ ਲੱਗਦਾ ਹੈ ਜਿਵੇਂ ਕੋਈ ਮਾਨਸਿਕ ਤੌਰ ਤੇ ਬਿਮਾਰ ਹੋਵੇ, ਜਿਵੇਂ ਉਹ ਜਵਾਨ ਦਿਸਦੀ ਹੈ ਪਰ ਉਸ ਦਾ ਦਿਮਾਗ ਘੱਟ ਹੈ। ਮੈਂ ਕਿਹਾ, ਨਹੀਂ ਮਾਂ, ਅਜਿਹਾ ਕੁਝ ਨਹੀਂ ਹੈ, ਬਸ ਤੁਹਾਨੂੰ ਵਹਿਮ ਹੈ। ਮੇਰੇ ਭਰਾ ਨੇ ਕਿਹਾ ਕਿ ਮੈਨੂੰ ਬਹੁਤੀ ਸਮਝਦਾਰ ਪਤਨੀ ਨਹੀਂ ਚਾਹੀਦੀ, ਮੈਨੂੰ ਇੱਕ ਸੁੰਦਰ ਪਤਨੀ ਚਾਹੀਦੀ ਹੈ। ਉਹ ਸਮੇਂ ਨਾਲ ਸਿਆਣੀ ਤਾਂ ਆਪੇ ਬਣ ਜਾਵੇਗੀ। ਜੇਕਰ ਤੁਸੀਂ ਇੱਕ ਅਜਿਹੀ ਪਤਨੀ ਨੂੰ ਲਿਆਂਦਾ ਜੋ ਪਹਿਲਾਂ ਹੀ ਸਿਆਣੀ ਹੈ, ਤਾਂ ਫਿਰ ਉਹ ਵਿਆਹ ਦੇ ਕੁਝ ਸਾਲਾਂ ਬਾਅਦ ਸਿਆਣੀ ਨਹੀਂ ਬਣਦੀ, ਬਲਕਿ ਉਸ ਦੀ ਸਾਰੀ ਸੋਚ ਸਮਝ ਖਤਮ ਹੋ ਜਾਂਦੀ ਹੈ। ਉਹ ਇੱਕ ਜਿੰਦਾ ਲਾਸ਼ ਬਣ ਜਾਂਦੀ ਹੈ। ਅਸੀਂ ਕਿਹਾ ਕਿ ਤੂੰ ਕਿਸ ਤਰ੍ਹਾਂ ਦੀ ਗੱਲ ਕਰ ਰਿਹਾ ਹੈ, ਆਪਾਂ ਕੋਈ ਤੇਰੀ ਪਤਨੀ ਤੇ ਜ਼ੁਲਮ ਕਰਨੇ ਹਨ? ਤਾਂ ਉਹ ਕਹਿਣ ਲੱਗਾ, ਭੈਣੇ, ਜ਼ੁਲਮ ਦੀ ਗੱਲ ਨਹੀਂ ਹੈ, ਅਚਾਨਕ ਜ਼ਿੰਦਗੀ ਬਦਲ ਜਾਂਦੀ ਹੈ। ਇੱਕ ਔਰਤ ਅਜਨਬੀ ਘਰ ਆ ਕੇ ਇੱਕ ਅਜਨਬੀ ਆਦਮੀ ਨਾਲ ਜੀਵਨ ਬਤੀਤ ਕਰਦੀ ਹੈ, ਜਿਸ ਬਾਰੇ ਉਸਨੇ ਕਦੇ ਸੋਚਿਆ ਵੀ ਨਹੀਂ ਹੁੰਦਾ। ਅਜਿਹੀ ਸਥਿਤੀ ਵਿੱਚ ਇੱਕ ਔਰਤ ਦੇ ਵਿਆਹ ਦੇ ਪਹਿਲੇ 3-4 ਸਾਲ ਬਹੁਤ ਔਖੇ ਹੁੰਦੇ ਹਨ। ਉਸ ਵਿੱਚ ਉਸ ਦੀ ਜਾਂ ਤਾਂ ਸ਼ਖਸੀਅਤ ਬਦਲ ਜਾਂਦੀ ਹੈ ਜਾਂ ਫਿਰ ਉਹ ਹਾਰ ਮੰਨ ਜਾਂਦੀ ਹੈ। ਮੈਂ ਇੱਕ ਪਲ ਲਈ ਆਪਣੇ ਭਰਾ ਵੱਲ ਦੇਖਿਆ ਤੇ ਪੁੱਛਿਆ, ਤੂੰ ਇਸ ਸਭ ਬਾਰੇ ਇੰਨੀ ਚੰਗੀ ਤਰ੍ਹਾਂ ਕਿਵੇਂ ਜਾਣਦਾ ਹੈ? ਤਾਂ ਉਸਨੇ ਕਿਹਾ ਕਿ ਮੈਂ ਔਰਤਾਂ ਦੇ ਵਿਵਹਾਰ ਬਾਰੇ ਇੱਕ ਕਿਤਾਬ ਪੜ੍ਹੀ ਸੀ, ਇਹ ਸਭ ਉਸ ਦੇ ਅੰਦਰ ਲਿਖਿਆ ਹੋਇਆ ਸੀ। ਮੇਰੀ ਮਾਂ ਨੇ ਕਿਹਾ, ਚੰਗੀ ਗੱਲ ਹੈ, ਤੂੰ ਕਿਤਾਬ ਪਹਿਲਾਂ ਹੀ ਪੜ੍ਹ ਲਈ ਹੈ, ਉਸ ਨੂੰ ਸੰਭਾਲ ਤਾਂ ਲਵੇਂਗਾ। ਮੈਂ ਕਿਹਾ ਕਿ ਆਪਣੇ ਜੀਜਾ ਜੀ ਨੂੰ ਵੀ ਉਹ ਕਿਤਾਬ ਦੇ ਦੇਵੋ ਤਾਂ ਕਿ ਉਹਨਾਂ ਦੀ ਅਕਲ ਵੀ ਵੱਧ ਜਾਵੇ। ਅਸੀਂ ਇਸ ਗੱਲ ਤੇ ਹੱਸਣ ਲੱਗ ਪਏ। ਗੱਲ ਹੁਣ ਵਿਆਹ ਤੱਕ ਪਹੁੰਚ ਗਈ। ਫਿਰ ਵਿਆਹ ਹੋਇਆ ਤਾਂ ਉਹ ਦੁਲਹਨ ਬਣ ਕੇ ਬੈਠੀ ਸੀ ਤੇ ਹੱਸ ਰਹੀ ਸੀ। ਮੈਂ ਉਸ ਨੂੰ ਕਿਹਾ, ਰੂਪੋ ਹੱਸੋ ਨਾ, ਅਸੀਂ ਇਸ ਗੱਲ ਨੂੰ ਚੰਗਾ ਨਹੀਂ ਸਮਝਦੇ ਹਾਂ। ਉਹ ਕਹਿਣ ਲੱਗੀ, ਦੀਦੀ ਜੇਕਰ ਮੈਂ ਨਾ ਹੱਸੀ ਤਾਂ ਮੇਰੀਆਂ ਫੋਟੋਆਂ ਖਰਾਬ ਆਉਣਗੀਆਂ। ਮੈਂ ਕਿਹਾ ਕਿ ਜਦੋਂ ਫੋਟੋ ਖਿੱਚਣੀਆਂ ਹੋਈਆਂ ਤਾਂ ਮੈਂ ਤੁਹਾਨੂੰ ਦੱਸ ਦੇਵਾਂਗੀ, ਹੁਣ ਸਿਰ ਝੁਕਾ ਕੇ ਆਰਾਮ ਨਾਲ ਬੈਠ ਜਾਵੋ। ਮੈਂ ਸਮੇਂ-ਸਮੇਂ ਤੇ ਰੂਪਾ ਨੂੰ ਸੰਭਾਲ ਕੇ ਸਮਝਾ ਰਹੀ ਸੀ, ਨਹੀਂ ਤਾਂ ਉਹ ਸਾਨੂੰ ਸਾਰਿਆਂ ਨੂੰ ਸ਼ਰਮਿੰਦਾ ਕਰਵਾ ਦਿੰਦੀ। ਉਹ ਖਾਣਾ ਖਾਂਦਿਆਂ ਵੀ ਮੂੰਹ ਖੋਲ੍ਹ ਕੇ ਖਾ ਰਹੀ ਸੀ। ਮੈਂ ਆਪਣੇ ਭਰਾ ਵੱਲ ਦੇਖ ਰਹੀ ਸੀ, ਉਹ ਤਾਂ ਖੁਸ਼ ਹੋ ਰਿਹਾ ਸੀ। ਸ਼ਾਇਦ ਉਹ ਬਹੁਤ ਜ਼ਿਆਦਾ ਸੁੰਦਰਤਾ ਦਾ ਦੀਵਾਨਾ ਸੀ। ਜਦੋਂ ਵਿਆਹ ਵਾਲੀ ਰਾਤ ਉਹ ਆਪਣੇ ਕਮਰੇ ਵਿੱਚ ਜਾਣ ਲੱਗਾ ਤਾਂ ਮੈਂ ਤੇ ਮੇਰੀ ਮਾਂ ਨੇ ਉਸ ਨੂੰ ਉਹ ਗੱਲ ਦੱਸੀ ਜੋ ਸਾਨੂੰ ਰੂਪਾ ਦੀ ਮਾਂ ਨੇ ਦੱਸੀ ਸੀ ਤੇ ਕਿਹਾ ਸੀ ਕਿ ਤੈਨੂੰ ਥੋੜ੍ਹਾ ਸਾਵਧਾਨ ਰਹਿਣਾ ਪਵੇਗਾ। ਇਸ ਲਈ ਅਸੀਂ ਉਸ ਨੂੰ ਸਭ ਕੁਝ ਸਮਝਾਇਆ ਤੇ ਕਿਹਾ, ਦੇਖੋ ਚੰਗਾ ਵਿਵਹਾਰ ਕਰਨਾ, ਕੁੜੀ ਤੇਰੀ ਪਸੰਦ ਦੀ ਲਿਆਂਦੀ ਹੈ, ਪਰ ਉਹ ਥੋੜ੍ਹੀ ਮਾਸੂਮ ਤੇ ਲਾਡਲੀ ਹੈ, ਇਸ ਲਈ ਕਿਸੇ ਗੱਲ ਦਾ ਬੁਰਾ ਨਾ ਮੰਨਣਾ। ਨਾਲੇ ਤੁਹਾਡੇ ਦੋਸਤਾਂ ਨੇ ਸਲਾਹਾਂ ਤਾਂ ਨਹੀਂ ਦਿੱਤੀਆਂ ਕਿ ਆਪਣੀ ਪਤਨੀ ਨੂੰ ਦਬਾ ਕੇ ਰੱਖਣਾ। ਦੇਖੋ ਜੇਕਰ ਤੁਸੀਂ ਉਸ ਨੂੰ ਦਬਾ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਕੁਝ ਹੋਰ ਹੀ ਸੋਚੇਗੀ। ਮੇਰੇ ਭਰਾ ਨੇ ਕਿਹਾ, ਮੈਨੂੰ ਜੇਕਰ ਕਿਸੇ ਦੀ ਅਜਿਹੀ ਸਲਾਹ ਦਿੱਤੀ ਵੀ ਹੋਵੇਗੀ ਤਾਂ ਮੈਂ ਉਸ 'ਤੇ ਯਕੀਨ ਨਹੀਂ ਕਰਾਂਗਾ, ਉਹ ਮੇਰੀ ਪਤਨੀ ਹੈ। ਤੇ ਸ਼ੁਰੂਆਤੀ ਦਿਨਾਂ ਵਿੱਚ ਮੈਨੂੰ ਉਸ 'ਤੇ ਰੋਹਬ ਜਮਾਉਣ ਦੀ ਜ਼ਰੂਰਤ ਨਹੀਂ ਹੈ, ਸਗੋਂ ਉਸ ਦਾ ਦਿਲ ਜਿੱਤਣ ਦੀ ਜ਼ਰੂਰਤ ਹੈ। ਜਦੋਂ ਮੇਰਾ ਭਰਾ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਸੀ ਤਾਂ ਮੈਨੂੰ ਬਹੁਤ ਪਸੰਦ ਆਉਂਦਾ ਸੀ। ਮੇਰੀ ਮਾਂ ਨੇ ਉਸ ਦੀ ਬਹੁਤ ਚੰਗੀ ਦੇਖਭਾਲ ਕੀਤੀ ਸੀ। ਉਸ ਨੇ ਸਾਨੂੰ ਭਰੋਸਾ ਦਿਵਾਇਆ ਕਿ ਸਾਨੂੰ ਚਿੰਤਾ ਨਹੀਂ ਕਰਨੀ ਚਾਹੀਦੀ। ਮੇਰੀ ਮਾਂ ਨੇ ਮੈਨੂੰ ਕਿਹਾ ਕਿ ਹੁਣ ਦੁਆ ਕਰੋ ਕਿ ਤੇਰੀ ਭਾਬੀ ਨੂੰ ਅਕਲ ਆ ਜਾਵੇ। ਸਭ ਕੁਝ ਇੱਕੋ ਵਾਰ ਨਹੀਂ ਮਿਲਦਾ ਹੈ। ਜਿਹੜੀਆਂ ਕੁੜੀਆਂ ਸਿਆਣੀਆਂ ਹੁੰਦੀਆਂ ਸੀ, ਉਹ ਸੋਹਣੀਆਂ ਨਹੀਂ ਹੁੰਦੀਆਂ ਸੀ, ਕਿਉਂਕਿ ਸਿਆਣਪ ਉਮਰ ਦੇ ਨਾਲ ਆਉਂਦੀ ਹੈ। ਤੇਰੇ ਭਰਾ ਨੂੰ ਇੱਕ ਜਵਾਨ ਤੇ ਸੁੰਦਰ ਕੁੜੀ ਚਾਹੀਦੀ ਸੀ। ਹੁਣ ਦੇਖੋ ਕੀ ਹੋਵੇਗਾ। ਉਹ ਕਮਰੇ ਵਿੱਚ ਚਲਾ ਗਿਆ ਤੇ ਹਜੇ ਇੱਕ ਘੰਟਾ ਹੀ ਬਤੀਤ ਹੋਇਆ ਸੀ ਕਿ ਉਹ ਰਸੋਈ ਵਿੱਚ ਖੜ੍ਹਾ ਸੀ। ਮੈਂ ਉਸ ਨੂੰ ਦੇਖ ਕੇ ਹੈਰਾਨ ਰਹਿ ਗਈ ਤੇ ਕਿਹਾ ਕਿ ਤੂੰ ਇੱਥੇ ਕੀ ਕਰ ਰਿਹਾ ਹੈ? ਰੂਪਾ ਨੂੰ ਇਕੱਲੇ ਛੱਡ ਕੇ ਕਮਰੇ ਤੋਂ ਬਾਹਰ ਕਿਉਂ ਆਇਆ? ਤੁਹਾਡੇ ਕਮਰੇ ਵਿੱਚ ਦੁੱਧ, ਬਿਸਕੁਟ, ਪਾਣੀ ਵਰਗੀ ਹਰ ਚੀਜ਼ ਰੱਖੀ ਹੋਈ ਸੀ। ਤਾਂ ਭਰਾ ਨੇ ਕਿਹਾ ਕਿ ਹਾਂ, ਰੂਪਾ ਕਹਿ ਰਹੀ ਸੀ ਕਿ ਮੈਂ ਠੀਕ ਤਰ੍ਹਾਂ ਖਾਣਾ ਨਹੀਂ ਖਾਧਾ, ਇਸ ਲਈ ਮੈਂ ਖਾਣਾ ਕੱਢ ਰਿਹਾ ਹਾਂ। ਮੈਂ ਸੋਚਿਆ ਕਿ ਤੁਸੀਂ ਤੇ ਮਾਂ ਸੌਂ ਗਏ ਹੋ, ਕਿਉਂਕਿ ਤੁਸੀਂ ਵਿਆਹ ਵਿੱਚ ਬਹੁਤ ਥੱਕੇ ਹੋਏ ਸੀ, ਇਸ ਲਈ ਮੈਂ ਤੁਹਾਨੂੰ ਕੁਝ ਨਹੀਂ ਦੱਸਿਆ। ਮੈਂ ਸਿਰ ਫੜ ਕੇ ਕਿਹਾ, ਮਾਂ ਸੱਚਮੁੱਚ ਸੌਂ ਗਈ ਹੈ, ਪਰ ਮੈਂ ਅਜੇ ਵੀ ਜਾਗ ਰਹੀ ਹਾਂ। ਹਟ, ਮੈਂ ਗਰਮ ਕਰ ਦਿੰਦੀ ਹਾਂ। ਜਦੋਂ ਮੈਂ ਖਾਣਾ ਗਰਮ ਕਰ ਰਹੀ ਸੀ ਤਾਂ ਮੇਰੇ ਭਰਾ ਨੇ ਕਿਹਾ, ਭੈਣੇ, ਉਹ ਇੱਕ ਗੱਲ ਹੈ। ਮੈਂ ਕਿਹਾ, ਸਾਫ਼ ਦੱਸੋ ਕੀ ਗੱਲ ਹੈ? ਉਹ ਕਹਿ ਰਹੀ ਸੀ ਕਿ ਆਈਸਕ੍ਰੀਮ ਜ਼ਰੂਰ ਲੈ ਕੇ ਆਉਣਾ। ਮੇਰੇ ਭਰਾ ਨੇ ਇਹ ਕਿਹਾ ਤਾਂ ਮੈਂ ਉਸ ਵੱਲ ਦੇਖਿਆ ਤੇ ਅਸੀਂ ਦੋਵੇਂ ਹੱਸਣ ਲੱਗ ਪਏ। ਮੈਂ ਕਿਹਾ ਕਿ ਬਹੁਤ ਬੁਰੀ ਤਰ੍ਹਾਂ ਫਸ ਗਿਆ ਹੈ, ਉਹ ਤੇਰੀ ਪਤਨੀ ਘੱਟ ਤੇ ਧੀ ਜ਼ਿਆਦਾ ਬਣੇਗੀ, ਬਹੁਤ ਧਿਆਨ ਰੱਖਣਾ ਪਵੇਗਾ। ਉਹ ਕਹਿਣ ਲੱਗਾ ਕਿ ਮੇਰਾ ਤਾਂ ਹੁਣੇ ਹੀ ਵਿਆਹ ਹੋਇਆ ਹੈ, ਤੁਸੀਂ ਹੁਣੇ ਹੀ ਉਸ ਨੂੰ ਮੇਰੀ ਧੀ ਨਾ ਬਣਾਓ, ਕਿਤੇ ਵਿਆਹ ਹੀ ਨਾ ਟੁੱਟ ਜਾਵੇ। ਅਸੀਂ ਦੋਵੇਂ ਹੱਸ ਰਹੇ ਸੀ। ਮੈਂ ਖਾਣਾ ਗਰਮ ਕੀਤਾ, ਟਰੇ ਸਜਾਈ ਤੇ ਆਪਣੇ ਭਰਾ ਨੂੰ ਦੇ ਦਿੱਤੀ। ਵਿਆਹ ਤੋਂ ਪਹਿਲਾਂ ਰੂਪਾ ਦੀ ਮਾਂ ਨੇ ਸਾਨੂੰ ਇੱਕ ਅਜੀਬ ਗੱਲ ਦੱਸੀ ਸੀ। ਉਸਨੇ ਕਿਹਾ, ਇਹ ਸਾਡੇ ਘਰ ਦੀ ਛੋਟੀ ਧੀ ਹੈ, ਇਸ ਲਈ ਬਹੁਤ ਲਾਡਲੀ ਹੈ। ਮੈਂ ਤੁਹਾਡੇ ਨਾਲ ਝੂਠ ਨਹੀਂ ਬੋਲਣਾ ਚਾਹੁੰਦੀ, ਇਹ ਥੋੜ੍ਹੀ ਅਜੀਬ ਹੈ। ਅਸੀਂ ਕਿਹਾ, ਇਸ ਦਾ ਕੀ ਮਤਲਬ ਹੈ? ਤਾਂ ਅਸੀਂ ਹੈਰਾਨ ਸੀ ਕਿ ਮਾਂ ਹੋਣ ਦੇ ਬਾਵਜੂਦ ਆਪਣੀ ਧੀ ਬਾਰੇ ਕੋਈ ਅਜਿਹੀ ਗੱਲ ਕਿਵੇਂ ਕਰਦਾ ਹੈ। ਉਸਨੇ ਕਿਹਾ ਕਿ ਇਹ ਬਸ ਗੈਰ ਜ਼ਿੰਮੇਵਾਰ ਹੈ, ਉਸ ਨੂੰ ਖਾਣਾ ਬਣਾਉਣਾ, ਘਰ ਸੰਭਾਲਣਾ ਨਹੀਂ ਆਉਂਦਾ ਤੇ ਇਸ ਦੀ ਵਿਆਹ ਦੀ ਉਮਰ ਵੀ ਨਹੀਂ ਹੈ। ਪਰ ਅਸੀਂ ਇਸ ਦਾ ਵਿਆਹ ਕਰਵਾ ਰਹੇ ਹਾਂ ਕਿਉਂਕਿ ਸਾਨੂੰ ਲੱਗਦਾ ਹੈ ਕਿ ਵਿਆਹ ਕਰਾਉਣ ਨਾਲ ਹੀ ਇਸ ਨੂੰ ਅਕਲ ਆਵੇਗੀ। ਉਹ ਅਜੀਬੋ-ਗਰੀਬ ਹਰਕਤਾਂ ਕਰਦੀ ਹੈ, ਇੱਧਰ-ਉੱਧਰ ਛਾਲਾਂ ਮਾਰਦੀ ਹੈ। ਅਜਿਹਾ ਕੁਝ ਨਹੀਂ, ਪਰ ਉਸਨੇ ਸਾਰੇ ਘਰ ਨੂੰ ਪਰੇਸ਼ਾਨ ਕਰਕੇ ਰੱਖਿਆ ਹੈ। ਮੇਰੀ ਮਾਂ ਇਹ ਸੁਣ ਕੇ ਹੱਸਣ ਲੱਗੀ ਤੇ ਕਿਹਾ ਕਿ ਕੋਈ ਗੱਲ ਨਹੀਂ, ਜਦੋਂ ਵਿਆਹ ਹੁੰਦਾ ਹੈ ਤਾਂ ਵੱਡੇ ਵੱਡੇ ਦੀ ਅਕਲ ਟਿਕਾਣੇ ਆ ਜਾਂਦੀ ਹੈ। ਖੈਰ, ਮੈਂ ਫਿਰ ਆਪਣੇ ਭਰਾ ਨੂੰ ਉਸਦੇ ਕਮਰੇ ਵਿੱਚ ਭੇਜ ਦਿੱਤਾ ਤੇ ਮੈਂ ਆਪਣੇ ਕਮਰੇ ਵਿੱਚ ਆ ਗਈ। ਮੈਂ ਅਜੇ ਵੀ ਆਪਣੇ ਕਮਰੇ ਵਿੱਚ ਬੈਠੀ ਸੀ ਤੇ ਮੈਂ ਸਵੇਰ ਤੋਂ ਆਪਣਾ ਫੋਨ ਹੁਣ ਫੜਿਆ ਸੀ।
ਮੇਰੇ ਫੋਨ ਤੇ ਬਹੁਤ ਸਾਰੇ ਮੈਸੇਜ ਆਏ ਹੋਏ ਸੀ। ਮੇਰਾ ਪਤੀ ਵਿਦੇਸ਼ ਵਿੱਚ ਕੰਮ ਕਰਦਾ ਹੈ, ਇਸੇ ਲਈ ਮੈਂ ਆਪਣੇ ਘਰ ਵਿੱਚ ਰਹਿੰਦੀ ਸੀ। ਉਹ ਵੀ ਮੈਸੇਜ ਕਰਕੇ ਵਧਾਈ ਦੇ ਰਹੇ ਸਨ। ਕੁਝ ਹੋਰ ਲੋਕਾਂ ਦੇ ਵੀ ਮੈਸੇਜ ਸੀ। ਕੁਝ ਲੋਕ ਅਜਿਹੇ ਵੀ ਸਨ ਜੋ ਪੈਸੇ ਮੰਗ ਰਹੇ ਸਨ। ਪਰ ਇੱਕ ਮੈਸੇਜ ਅਜਿਹੇ ਨੰਬਰ ਤੋਂ ਆਇਆ ਸੀ ਜੋ ਮੇਰੇ ਫੋਨ ਵਿੱਚ ਸੇਵ ਨਹੀਂ ਸੀ। ਉਸ ਦੀ ਡੀਪੀ ਤੇ ਕਿਸੇ ਔਰਤ ਦੀ ਫੋਟੋ ਲੱਗੀ ਹੋਈ ਸੀ। ਮੈਨੂੰ ਨਹੀਂ ਪਤਾ ਕਿ ਇਹ ਹੁਣ ਕੌਣ ਸੀ। ਉਸ ਨੇ 5 ਮਿੰਟ ਦਾ ਵੌਇਸ ਮੈਸੇਜ ਭੇਜਿਆ ਸੀ। ਪਹਿਲਾਂ ਮੈਂ ਮੈਸੇਜ ਕੀਤਾ ਕਿ ਤੁਸੀਂ ਕੌਣ ਹੋ ਤੇ ਫਿਰ ਵੌਇਸ ਮੈਸੇਜ ਸੁਣਿਆ ਤਾਂ ਮੈਂ ਹੈਰਾਨ ਰਹਿ ਗਈ ਸੀ। ਇਸ ਦਾ ਮਤਲਬ ਹੈ ਕਿ ਸਾਡੇ ਘਰ ਵਿੱਚ ਬਹੁਤ ਵੱਡੀ ਮੁਸੀਬਤ ਖੜ੍ਹੀ ਹੋ ਗਈ ਸੀ। ਜੋ ਬੁਰਾ ਹੋਣਾ ਸੀ ਉਹ ਹੋ ਗਿਆ ਸੀ। ਹੁਣ ਮੈਂ ਆਪਣੇ ਭਰਾ ਦੇ ਕਮਰੇ ਵਿੱਚ ਜਾ ਕੇ ਉਸ ਨੂੰ ਕਿਵੇਂ ਦੱਸਦੀ ਕਿ ਤੁਹਾਡੇ ਨਾਲ ਧੋਖਾ ਹੋਇਆ ਹੈ। ਜਦੋਂ ਮੇਰੀ ਮਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਸ਼ਾਇਦ ਮੇਰੀ ਮਾਂ ਦੀ ਤਬੀਅਤ ਖਰਾਬ ਹੋ ਜਾਂਦੀ ਤੇ ਮੇਰਾ ਭਰਾ ਵਿਚਾਰਾ ਜੋ ਬਹੁਤ ਖੁਸ਼ ਸੀ, ਉਸ ਦੀ ਖੁਸ਼ੀ ਨੂੰ ਤਾਂ ਨਜ਼ਰ ਲੱਗ ਗਈ ਸੀ। ਮੈਨੂੰ ਮੈਸੇਜ ਕਰਨ ਵਾਲੀ ਔਰਤ ਨੇ ਆਪਣਾ ਨਾਂ ਜਾਨਕੀ ਦੱਸਿਆ ਸੀ। ਉਸ ਨੇ ਇਹ ਵੀ ਦੱਸਿਆ ਕਿ ਉਹ ਕਿੱਥੇ ਰਹਿੰਦੀ ਹੈ। ਉਸ ਨੇ ਕੁਝ ਨਹੀਂ ਛੁਪਾਇਆ ਸੀ। ਉਸ ਨੇ ਕਿਹਾ ਕਿ ਕਾਸ਼ ਮੈਂ ਤੁਹਾਨੂੰ ਇਹ ਸਭ ਦੱਸ ਦਿੰਦੀ ਤਾਂ ਤੁਹਾਡਾ ਭਰਾ ਬਚ ਜਾਂਦਾ, ਪਰ ਹੁਣ ਬਹੁਤ ਦੇਰ ਹੋ ਚੁੱਕੀ ਹੈ। ਜਦੋਂ ਸਵੇਰ ਹੋਈ ਤਾਂ ਮੈਂ ਦਰਵਾਜ਼ਾ ਖੜਕਾਇਆ ਤੇ ਮੇਰੇ ਭਰਾ ਨੇ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਉਸ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਉਸ ਨੇ ਕਿਹਾ, ਕੀ ਹੋਇਆ ਭੈਣ, ਤੁਸੀਂ ਇੰਨੇ ਡਰੇ ਹੋਏ ਕਿਉਂ ਹੋ? ਮੈਂ ਉਸ ਨੂੰ ਕਿਹਾ, ਇਹ ਮਾਂ ਨੂੰ ਨਾ ਦੱਸਣਾ, ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਮੈਂ ਜਦੋਂ ਆਪਣੇ ਭਰਾ ਨੂੰ ਉਹ ਵੌਇਸ ਸੰਦੇਸ਼ ਸੁਣਾਇਆ ਤਾਂ ਮੇਰਾ ਭਰਾ ਵੀ ਹੈਰਾਨ ਰਹਿ ਗਿਆ ਸੀ। ਇਹ ਗੱਲ ਅਸੀਂ ਆਪਣੀ ਮਾਂ ਨੂੰ ਨਹੀਂ ਦੱਸੀ। ਮੇਰੇ ਭਰਾ ਨੇ ਕਿਹਾ, ਅਸੀਂ ਹੁਣੇ ਗੱਲ ਕਰਦੇ ਹਾਂ, ਪਰ ਸਾਹਮਣੇ ਦਾ ਦ੍ਰਿਸ਼ ਵੇਖ ਕੇ ਹੈਰਾਨ ਰਹਿ ਗਏ ਕਿਉਂਕਿ ਰੂਪਾ ਬੇਹੋਸ਼ ਪਈ ਸੀ। ਉਸ ਦੇ ਸਿਰ ਤੋਂ ਖੂਨ ਵਹਿ ਰਿਹਾ ਸੀ। ਮੈਂ ਘਬਰਾ ਗਈ। ਅਸੀਂ ਸੋਚਿਆ ਕਿ ਸ਼ਾਇਦ ਉਹ ਜਿੰਦਾ ਨਹੀਂ ਹੈ। ਮੇਰੇ ਭਰਾ ਨੇ ਰੂਪਾ ਨੂੰ ਮੂੰਹ ਦਿਖਾਈ ਦੀ ਰਸਮ ਵਿੱਚ ਇੱਕ ਸੋਨੇ ਦੀ ਮੁੰਦਰੀ ਤੇ ਫੁੱਲ ਦਾ ਗੁਲਦਸਤਾ ਦਿੱਤਾ ਸੀ। ਮੈਂ ਕਿਹਾ, ਤੂੰ ਆਪਣੀ ਇਸ ਮੂਰਖ ਤੇ ਪਾਗਲ ਪਤਨੀ ਨੂੰ ਇਹ ਕਿਉਂ ਦਿੱਤਾ? ਸ਼ਾਇਦ ਉਹ ਗੁਲਦਸਤੇ ਨਾਲ ਖੇਡਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਅਚਾਨਕ ਉਸ ਨਾਲ ਹਾਦਸਾ ਹੋ ਗਿਆ ਸੀ। ਉਹ ਵਾਇਸ ਮੈਸੇਜ ਵਿੱਚ ਇਹ ਸੀ ਕਿ ਰੂਪਾ ਦੀ ਉਮਰ 17 ਸਾਲ ਨਹੀਂ, ਜਿਸ ਬਾਰੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਸੀ, ਬਲਕਿ ਉਸ ਦੀ ਉਮਰ 25 ਸਾਲ ਸੀ। ਉਹ ਪਤਲੇ ਸਰੀਰ ਦੀ ਸੀ, ਜਿਸ ਕਾਰਨ ਪਤਾ ਨਹੀਂ ਲੱਗ ਸਕਿਆ। ਉਹ ਸੋਹਣੀ ਤੇ ਜਵਾਨ ਸੀ, ਪਰ ਉਸ ਦਾ ਦਿਮਾਗ 12 ਸਾਲ ਦੀ ਕੁੜੀ ਵਰਗਾ ਸੀ। ਇਸੇ ਲਈ ਉਹ ਅਜਿਹੀਆਂ ਹਰਕਤਾਂ ਕਰ ਰਹੀ ਸੀ। ਉਸ ਦੇ ਘਰ ਵਾਲਿਆਂ ਨੇ ਪਹਿਲਾਂ ਵੀ ਉਸ ਦਾ ਵਿਆਹ ਕੀਤਾ ਸੀ ਤਾਂ ਉਸਨੇ ਉਹਨਾਂ ਨੂੰ ਬਹੁਤ ਪਰੇਸ਼ਾਨ ਕੀਤਾ ਸੀ। ਉਸਨੇ ਮਜ਼ਾਕ ਵਿੱਚ ਆਪਣੀ ਸੱਸ ਨੂੰ ਪੌੜੀਆਂ ਤੋਂ ਹੇਠਾਂ ਧੱਕਾ ਦੇ ਦਿੱਤਾ ਸੀ ਤੇ ਇਹ ਉਸ ਦੀ ਸੱਸ ਸੀ ਜਿਸ ਨੇ ਮੈਨੂੰ ਇਹ ਵੌਇਸ ਮੈਸੇਜ ਭੇਜਿਆ ਸੀ। ਉਸਨੇ ਦੱਸਿਆ ਕਿ ਇਸ ਹਾਦਸੇ ਤੋਂ ਬਾਅਦ ਮੈਂ ਅੱਜ ਤੱਕ ਤੁਰ ਨਹੀਂ ਸਕੀ। ਇਹ ਮਾਨਸਿਕ ਤੌਰ ਤੇ ਬਿਮਾਰ ਹੈ।
ਇੱਕ ਦਿਨ ਇਸ ਨੇ ਗੈਸ ਚਾਲੂ ਛੱਡ ਦਿੱਤਾ, ਜਿਸ ਨਾਲ ਤੜਕੇ ਧਮਾਕਾ ਹੋ ਗਿਆ ਸੀ, ਪਰ ਸ਼ੁਕਰ ਹੈ ਕਿ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ ਸੀ। ਮੈਂ ਤੇ ਮੇਰਾ ਭਰਾ ਮਿਲ ਕੇ ਰੂਪਾ ਨੂੰ ਹਸਪਤਾਲ ਲੈ ਗਏ। ਉਦੋਂ ਤੱਕ ਉਸ ਦੇ ਪਰਿਵਾਰਕ ਮੈਂਬਰ ਵੀ ਆ ਚੁੱਕੇ ਸਨ ਤੇ ਅਸੀਂ ਸਾਰੇ ਰੂਪਾ ਦੀ ਸਲਾਮਤੀ ਲਈ ਦੁਆ ਮੰਗ ਰਹੇ ਸੀ। ਮੈਂ ਰੂਪਾ ਦੀ ਮਾਂ ਨੂੰ ਕਿਹਾ ਕਿ ਤੁਹਾਡੀ ਕੁੜੀ ਦੀ ਮਾਨਸਿਕ ਹਾਲਤ ਠੀਕ ਨਹੀਂ ਹੈ ਤੇ ਤੁਹਾਡੀ ਕੁੜੀ ਦਾ ਪਹਿਲਾਂ ਹੀ ਵਿਆਹ ਹੋ ਚੁੱਕਾ ਹੈ, ਤੁਸੀਂ ਇੰਨਾ ਵੱਡਾ ਝੂਠ ਕਿਉਂ ਬੋਲਿਆ? ਮੇਰੀ ਮਾਂ ਨੇ ਮੈਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਰੂਪਾ ਦੀ ਮਾਂ ਹੱਥ ਜੋੜ ਕੇ ਰੋਂਦੀ ਹੋਈ ਬੋਲੀ, ਮੇਰੀ ਰੂਪਾ ਪਹਿਲਾਂ ਅਜਿਹੀ ਨਹੀਂ ਸੀ। ਜਦੋਂ ਉਹ 8 ਸਾਲ ਦੀ ਸੀ ਤਾਂ ਪੌੜੀਆਂ ਤੋਂ ਹੇਠਾਂ ਡਿੱਗ ਗਈ ਸੀ। ਉਦੋਂ ਉਸ ਦੇ ਦਿਮਾਗ ਦੀ ਨਸ ਦੱਬ ਗਈ ਸੀ, ਜਿਸ ਕਾਰਨ ਉਸ ਦਾ ਦਿਮਾਗ ਛੋਟਾ ਰਹਿ ਗਿਆ ਸੀ। ਪੈਸੇ ਦੀ ਕਮੀ ਕਾਰਨ ਅਸੀਂ ਉਸ ਦਾ ਸਹੀ ਇਲਾਜ ਨਹੀਂ ਕਰਵਾ ਸਕੇ ਸੀ। ਮੈਂ ਇੱਕ ਮਾਂ ਸੀ, ਆਪਣੀ ਧੀ ਨੂੰ ਬਰਬਾਦ ਹੁੰਦਾ ਨਹੀਂ ਦੇਖ ਸਕਦੀ ਸੀ। ਅਸੀਂ ਸਾਰੇ ਚੁੱਪ ਕਰ ਗਏ ਸੀ। ਸ਼ਾਇਦ ਇਸ ਬਾਰੇ ਗੱਲ ਕਰਨ ਦਾ ਇਹ ਸਹੀ ਸਮਾਂ ਨਹੀਂ ਸੀ। ਰੂਪਾ ਦਾ ਆਪਰੇਸ਼ਨ ਪਿਛਲੇ 1 ਘੰਟੇ ਤੋਂ ਚੱਲ ਰਿਹਾ ਸੀ। ਉਦੋਂ ਡਾਕਟਰ ਬਾਹਰ ਆਇਆ ਤਾਂ ਅਸੀਂ ਸਾਰੇ ਡਾਕਟਰ ਨੂੰ ਰੂਪਾ ਬਾਰੇ ਪੁੱਛਣ ਲੱਗੇ। ਡਾਕਟਰ ਨੇ ਕਿਹਾ, ਤੁਹਾਡੇ ਲਈ ਇੱਕ ਬਹੁਤ ਹੀ ਖੁਸ਼ਖਬਰੀ ਹੈ ਕਿ ਰੂਪਾ ਦੇ ਦਿਮਾਗ ਦੀ ਨਸ ਜੋ ਬਚਪਨ ਵਿੱਚ ਲੱਗੀ ਸੱਟ ਕਾਰਨ ਦੱਬ ਗਈ ਸੀ, ਇਸ ਸੱਟ ਕਾਰਨ ਆਪਣੀ ਥਾਂ ਤੇ ਮੁੜ ਸੈੱਟ ਹੋ ਗਈ ਹੈ। ਪਰ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਰੂਪਾ ਇੱਕ ਆਮ ਇਨਸਾਨ ਵਾਂਗ ਬਣ ਜਾਵੇ। ਇਸ ਸਮੇਂ ਉਹ ਬੇਹੋਸ਼ ਹੈ। ਤੁਸੀਂ ਸਾਰੇ ਅਰਦਾਸ ਕਰੋ ਕਿ ਉਹ ਜਲਦੀ ਹੋਸ਼ ਵਿੱਚ ਆ ਜਾਵੇ। ਪੂਰੇ 24 ਘੰਟਿਆਂ ਬਾਅਦ ਰੂਪਾ ਨੂੰ ਹੋਸ਼ ਆਇਆ। ਉਹ ਬਿਲਕੁਲ ਠੀਕ ਸੀ। ਆਪਣੀ ਮਾਂ ਨੂੰ ਜੱਫੀ ਪਾਈ, ਪਰ ਰੂਪਾ ਸਾਨੂੰ, ਮੇਰੇ ਭਰਾ ਤੇ ਮੇਰੀ ਮਾਂ ਨੂੰ ਨਹੀਂ ਪਹਿਚਾਣ ਰਹੀ ਸੀ। ਡਾਕਟਰ ਨੇ ਦੱਸਿਆ ਕਿ ਪਿਛਲੇ ਕੁਝ ਮਹੀਨਿਆਂ ਵਿੱਚ ਰੂਪਾ ਨਾਲ ਜੋ ਵੀ ਹੋਇਆ ਹੈ, ਉਹ ਸਭ ਕੁਝ ਯਾਦ ਨਹੀਂ ਹੈ। ਕੁਝ ਦਿਨ ਹਸਪਤਾਲ ਵਿੱਚ ਰਹਿਣ ਤੋਂ ਬਾਅਦ ਰੂਪਾ ਆਪਣੇ ਘਰ ਆ ਗਈ ਸੀ। ਇੱਕ ਵਾਰ ਫਿਰ ਦੋਵਾਂ ਪਰਿਵਾਰਾਂ ਨੇ ਮਿਲ ਕੇ ਰੂਪਾ ਤੇ ਮੇਰੇ ਭਰਾ ਦਾ ਵਿਆਹ ਕਰਵਾਇਆ। ਰੂਪਾ ਤਾਂ ਪਹਿਲਾਂ ਹੀ ਸੋਹਣੀ ਸੀ, ਉਸ ਦਾ ਸੁਭਾਅ ਹੋਰ ਵੀ ਸੋਹਣਾ ਸੀ। ਵਿਆਹ ਤੋਂ ਬਾਅਦ ਰੂਪਾ ਨੇ ਸਾਡੇ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਮੰਗੀ। ਸ਼ਾਇਦ ਉਸ ਦੀ ਮਾਂ ਨੇ ਉਸ ਨੂੰ ਉਹ ਸਭ ਕੁਝ ਦੱਸ ਦਿੱਤਾ ਜੋ ਪਹਿਲਾਂ ਵਾਪਰਿਆ ਸੀ। ਮੇਰਾ ਭਰਾ ਬਹੁਤ ਖੁਸ਼ ਸੀ ਕਿਉਂਕਿ ਉਸ ਨੂੰ ਇੰਨੀ ਸੋਹਣੀ ਪਤਨੀ ਜੋ ਮਿਲ ਗਈ ਸੀ। ਜੇਕਰ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਵੇ ਤਾਂ ਲਾਈਕ, ਸ਼ੇਅਰ ਕਰਕੇ comment ਜ਼ਰੂਰ ਕਰਨਾ ਜੀ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।